ਮਾਤਾ ਸਾਹਿਬ ਦੇਵਾ ਜੀ ਨੂੰ ਖਾਲਸੇ ਦੀ ਮਾਤਾ ਦਾ ਰੁਤਬਾ ਦੇ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਔਰਤ ਦਾ ਗੌਰਵ ਹੋਰ ਉੱਚਾ ਚੁੱਕ ਦਿੱਤਾ। ਦੁਨੀਆ ਵਿੱਚ ਸਭ ਤੋਂ ਸਰਵੋੱਚ ਪੰਥ ਦੀ ਮਾਤਾ ਐਲਾਨ ਦਿੱਤਾ। ਇਤਨਾ ਅਦਬ ਇਸਤਰੀ ਜਾਤ ਨੂੰ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਿਆ। ਪਿਤਾ ਭਾਈ ਰਾਮੂ ਬਸੀ ਖੱਤਰੀ ਨੇ, ਜਿਨ੍ਹਾਂ ਦੀ ਗੋਦ ਵਿੱਚ ਇਹ ਮਾਤਾ ਖੇਡੀ ਹੈ, ਔਰ ਜਿਸ ਕੁੱਖ ਚੋਂ ਆਗਾਜ਼ ਹੋਇਆ ਉਹਦਾ ਨਾਮ ਮਾਤਾ ਜਸਦੇਈ ਜੀ ਹੈ। ਉਹ ਪਾਕ ਨਗਰ ਰੋਹਤਾਸ ਹੈ, ਜਿਹਲਮ ਡਿਸਟ੍ਰਿਕਟ ਹੈ, ਅੱਜ ਕੱਲ ਪਾਕਿਸਤਾਨ ਕਹਿ ਲਵੋ। ਉਸ ਰੂਹੇ ਜ਼ਮੀਨ ਤੇ ਮਾਤਾ ਜੀ ਦਾ ਆਗਾਜ਼ ਅਠਾਰਾਂ ਕੱਤਕ ਸਤਾਰਾਂ ਸੌ ਅਠੱਤੀ ਬਿਕਰਮੀ ਨੂੰ ਹੁੰਦਾ ਹੈ, ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਆਨੰਦ ਕਾਰਜ ਅਠਾਰਾਂ ਵਿਸਾਖ ਸਤਾਰਾਂ ਸੌ ਸਤਵੰਜਾ ਬਿਕਰਮੀ ਨੂੰ, ਇੱਕ ਸਾਲ ਬਾਅਦ, ਖਾਲਸਾ ਪੰਥ ਦੀ ਸਾਜਨਾ ਦੇ ਇੱਕ ਸਾਲ ਬਾਅਦ ਗੁਰੂ ਕੇ ਮਹਿਲ ਬਣਦੇ ਨੇ ਮਾਤਾ ਸਾਹਿਬ ਦੇਵਾ ਜੀ। ਦੀਨ ਦੁਨੀਆ।